ਬੀਜੇਪੀ ਦੇ ਨੇਤਾ ਨੂੰ ਅੱਗ ਲੱਗ ਗਈ। ਬੀਜੇਪੀ ਦੇ ਨੇਤਾ ਨੂੰ ਅੱਗ ਕਿੰਜ ਲੱਗੀ? ਜਦੋਂ diljit dosanjh ਨੂੰ ਜਿਹੜੇ ਕੈਨੇਡਾ ਦੇ ਪ੍ਰਾਈਮ ਮਿਨਿਸਟਰ ਟਰੂਡੋ ਨੇ, ਉਹਨਾਂ ਨੇ diljit dosanjh ਨੂੰ ਪੰਜਾਬ ਦਾ ਪੁੱਤ ਕਹਿ ਕੇ ਮੁਬਾਰਕਬਾਦ ਦਿੱਤੀ, ਉਹਨਾਂ ਨੂੰ ਸ਼ਾਬਾਸ਼ੀ ਦਿੱਤੀ, ਉਹਨਾਂ ਨੂੰ ਕੰਗ੍ਰੈਚੁਲੇਸ਼ਨਸ ਬੋਲਿਆ। ਤੇ ਜਿਹੜਾ ਬੀਜੇਪੀ ਦਾ ਇਹ ਨੇਤਾ ਹੈ, ਉਹਨੂੰ ਬਹੁਤ ਬਹੁਤ ਜ਼ਿਆਦਾ ਮਿਰਚਾਂ ਲੱਗੀਆਂ, ਇੰਨੀਆਂ ਮਿਰਚਾਂ ਕਿ ਉਹਨੇ ਉਗਲ ਕੇ ਸਾਰਿਆਂ ਤੇ ਸੁੱਟ ਛੱਡੀਆਂ। ਜਦੋਂ ਵੀ ਪੰਜਾਬ ਦੀ ਗੱਲ ਆਉਂਦੀ ਹੈ ਤੇ ਬਹੁਤ ਸਾਰੇ ਲੋਕਾਂ ਨੂੰ ਕਾਫੀ ਮਿਰਚਾਂ ਜਿਹੜੀਆਂ ਲੱਗਦੀਆਂ ਨੇ। diljit dosanjh ਬਹੁਤ ਸਾਰੇ ਲੋਕਾਂ ਦਾ ਹੀਰੋ ਹੈ, ਬਹੁਤ ਸਾਰੇ ਲੋਕਾਂ ਦੀ ਮੋਟੀਵੇਸ਼ਨ ਹੈ, ਇੰਸਪਾਇਰੇਸ਼ਨ ਹੈ ਤੇ ਬਹੁਤ ਸਾਰੇ ਉਹਦੇ ਫੈਨ ਨੇ। ਤੇ ਇੱਥੇ ਅਗਰ diljit dosanjh ਦੀ ਇੰਨੀ ਤਾਰੀਫ ਹੋਈ ਹੈ ਤੇ ਕਿਸੇ ਨੂੰ ਭਖਣਾ ਨਹੀਂ ਚਾਹੀਦਾ। ਲੇਕਿਨ ਇੱਥੇ ਜੀ ਜਿਹੜਾ ਬੀਜੇਪੀ ਦੇ ਨੇਤਾ ਨੇ, ਉਹਨਾਂ ਨੇ ਮਿਰਚਾਂ ਮੂੰਹ ਚੋਂ ਕੱਢੀਆਂ ਨੇ। ਅਜੇ ਮੈਂ ਤੁਹਾਡੇ ਨਾਲ ਇਹ ਵੀਡੀਓ ਸ਼ੇਅਰ ਕਰਾਂਗੀ। ਵੀਡੀਓ ਰਿਪੋਰਟ ਵਿੱਚ ਮਜ਼ੀਦ ਡਿਟੇਲ ਹੈ, ਕੀ ਕਿਹਾ ਹੈ ਬੀਜੇਪੀ ਦੇ ਨੇਤਾ ਨੇ ਤੇ ਪੰਜਾਬ ਦੇ ਲੋਕਾਂ ਨੇ ਕੀ ਰਿਐਕਸ਼ਨ ਦਿੱਤਾ, ਕੀ ਕਿਹਾ। ਵੀਡੀਓ ਤੁਸੀਂ ਆਖਰ ਤੱਕ ਵੇਖਣੀ ਹੈ। ਵੀਡੀਓ ਵੇਖਣ ਤੋਂ ਪਹਿਲਾਂ ਸਾਡੇ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਰੋ। ਸੋ ਚੱਲਦੇ ਹਾਂ, ਵੇਖਦੇ ਹਾਂ ਵੀਡੀਓ, let's go.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਿੱਲੀ ਦੇ ਪੁੱਤ ਬੀਜੇਪੀ ਦੇ ਆਗੂ ਮਨਜਿੰਦਰ ਸਿੰਘ ਸਿਰਸਾ ਨੂੰ ਬੜਾ ਦੁੱਖ ਲੱਗਿਆ ਜਦੋਂ ਕੈਨੇਡਾ ਦੇ ਪ੍ਰਧਾਨ ਮੰਤਰੀ ਟਰੂਡੋ ਨੇ ਪੰਜਾਬੀ ਸਿੰਗਰ diljit dosanjh ਨੂੰ ਪੰਜਾਬ ਦਾ ਪੁੱਤ ਕਹਿ ਕੇ ਸ਼ਾਬਾਸ਼ੀ ਦਿੱਤੀ।
ਮਨਜਿੰਦਰ ਸਿੰਘ ਜਿਹੜਾ
ਉਹ ਕਹਿੰਦੇ ਮੈਨੂੰ ਬੜਾ ਦੁੱਖ ਲੱਗਿਆ ਕਿ ਉਹ ਭਾਰਤੀ ਆ, ਪੰਜਾਬੀ ਨਹੀਂ।
ਹਮ ਉਹ ਵਾਈ
ਇਹ ਮਨਜਿੰਦਰ ਸਿੰਘ ਸਿਰਸਾ ਕਹਿ ਰਿਹਾ ਤੇ ਪੰਜਾਬੀ ਪੁੱਤ ਤਾਂ ਥਾਪੀ ਕਹਿ ਕੇ ਥਾਪੀ ਦਿੱਤੀ ਆ ਕੈਨੇਡਾ ਦੇ ਪ੍ਰਧਾਨ ਮੰਤਰੀ ਟਰੂਡੋ ਨੇ।
ਓ
ਸਿਰਸਾ ਸਾਹਿਬ, ਮੈਂ ਹੈਰਾਨ ਹਾਂ ਇਹ ਤੁਹਾਡੇ ਬਿਆਨ ਤੇ, ਤੇ ਮੈਨੂੰ ਦੁੱਖ ਵੀ ਲੱਗ ਰਿਹਾ ਕਿ ਤੁਸੀਂ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਰਹੇ ਤੇ ਅਕਾਲੀ ਦਲ ਦੇ ਆਗੂ ਰਹੇ।
ਹਮ ਬਿਲਕੁਲ ਹਮ
ਅਸੀਂ ਤੁਹਾਡੇ ਨਾਲ ਕੰਮ ਕਰਦੇ ਰਹੇ, ਬੜਾ ਦੁੱਖ ਲੱਗਿਆ ਕਿਉਂਕਿ ਪੰਜਾਬੀ ਅਸੀਂ ਪਹਿਲਾਂ,
ਦਾਲ 'ਚ ਕੁਛ ਕਾਲਾ ਲੱਗਦਾ। ਹਮ
ਭਾਰਤ ਦੇ ਰਾਸ਼ਟਰੀ ਗੀਤ ਦੇ ਵਿੱਚ ਵੀ ਪੰਜਾਬ, ਸਿੰਧ, ਗੁਜਰਾਤ, ਮਰਾਠਾ, ਪੰਜਾਬ ਪਹਿਲਾਂ ਆਉਂਦਾ ਤੇ ਭਾਰਤ ਦੇਸ਼ ਸੂਬਿਆਂ ਤੇ ਭਾਸ਼ਾਵਾਂ ਨੂੰ ਰਲਾ ਕੇ ਹੀ ਬਣਿਆ
ਹਮ ਹਮ ਬਿਲਕੁਲ
ਤੇ ਪੰਜਾਬ ਸੂਬਾ ਭਾਰਤ ਵਿੱਚ ਹੀ ਆਉਂਦਾ।
ਬਿਲਕੁਲ।
ਪੰਜਾਬ ਦਾ ਪੁੱਤ ਕਹਿਣ ਤੇ ਵੀ ਕੋਈ ਭਾਰਤ ਦੀ ਹੇਠੀ ਨਹੀਂ ਹੋਗੀ, ਪਰ ਇਹ ਤੁਹਾਡੀ ਮਾਨਸਿਕਤਾ ਦੱਸਦੀ ਹੈ ਤੇ ਬੀਜੇਪੀ ਦੀ ਸੋਚ ਦੱਸਦੀ ਹੈ ਕਿ ਅੱਜ ਦੀ ਬੀਜੇਪੀ ਕੀ ਸੋਚ ਰਹੀ ਹੈ।
ਹਮ ਬਿਲਕੁਲ।
ਕੱਲਾ ਕੱਲਾ ਪੰਜਾਬੀ ਤੁਹਾਤੋਂ ਇਹ ਸਵਾਲ ਜ਼ਰੂਰ ਕਰੂਗਾ, ਜਵਾਬ ਮੰਗੂਗਾ।
ਹਮ
ਪੰਜਾਬ, ਪੰਜਾਬੀਅਤ ਜਿੰਦਾਬਾਦ। ਰਾਜਸਥਾਨ ਦੇ ਵਿੱਚ ਤੇਜਿੰਦਰ ਸਿੰਘ ਟੀਮੇ ਤੇ ਦੇਸ਼ ਧਰੋਹ ਦਾ ਪਰਚਾ ਦਰਜ ਹੋ ਜਾਂਦਾ। ਪਹਿਲਾਂ ਹੀ ਕਾਨੂੰਨ ਬਦਲਿਆ ਸੀ ਹਲੇ ਬੀਜੇਪੀ ਨੇ, ਤੇ ਪਹਿਲਾ ਪਰਚਾ ਪੂਰੇ ਦੇਸ਼ 'ਚ ਇੱਕ ਸਿੱਖ ਤੇ। ਦੇਸ਼ ਆਜ਼ਾਦ ਹੁੰਦਾ ਤਾਂ ਪਹਿਲਾ ਪਰਚਾ, ਪਹਿਲੀ ਜਿਹੜੀ ਗ੍ਰਿਫਤਾਰੀ ਹੁੰਦੀ ਆ, ਉਹ ਅਕਾਲੀ ਦਲ ਦੇ ਪ੍ਰਧਾਨ ਮਾਸਟਰ ਤਾਰਾ ਸਿੰਘ ਦੀ ਹੁੰਦੀ ਆ। ਮਤਲਬ ਕੋਈ ਵੀ ਕਾਨੂੰਨ ਬਣਦਾ, ਉਹ ਸਾਡੇ ਵਾਸਤੇ ਹੀ ਬਣਦਾ।
ਹੂੰ
ਤੇ ਤੁਸੀਂ ਅੱਜ ਦਿੱਲੀ ਜਿੰਦਾਬਾਦ ਕਹਿਣੀ ਹੈ, ਕਹੋ, ਸਾਨੂੰ ਕੋਈ ਇਤਰਾਜ਼ ਨਹੀਂ, ਪਰ ਅਸੀਂ ਪੰਜਾਬੀ ਹਾਂ, ਅਸੀਂ ਪੰਜਾਬੀ ਜਿੰਦਾਬਾਦ ਕਹਾਂਗੇ। ਅਸੀਂ ਪਹਿਲਾਂ ਪੰਜਾਬੀ ਹਾਂ, ਬਾਕੀ ਬਾਅਦ ਵਿੱਚ।
ਬਿਲਕੁਲ। ਵਧੀਆ।
ਇਹ ਦੇਸ਼ ਸਾਡਾ, ਤੁਸੀਂ ਇਕੱਲਿਆਂ ਨੇ ਠੇਕਾ ਨਹੀਂ ਲਿਆ ਦੇਸ਼ ਦਾ।
ਬਿਲਕੁਲ ਬਿਲਕੁਲ।
ਇਸ ਦੇਸ਼ ਨੂੰ ਆਜ਼ਾਦ ਕਰਾਉਣ ਲਈ ਸੱਤਰ ਪਰਸੈਂਟ ਤੋਂ ਵੱਧ ਕੁਰਬਾਨੀਆਂ, ਫਾਂਸੀਆਂ, ਕਾਲੇ ਪਾਣੀ, ਜੇਲ੍ਹਾਂ, ਕੁੱਟਾਂ ਮਾਰਾਂ, ਤਸ਼ੱਦਦ ਅਸੀਂ ਝੱਲਿਆ।
ਸਿੱਖਾਂ ਨੇ ਦਿੱਤੀ। ਹੂੰ ਬਿਲਕੁਲ।
ਇਹ ਦੇਸ਼ ਵੱਖਰਾ ਹੋਣ ਤੋਂ ਬਾਅਦ ਸਭ ਤੋਂ ਵੱਧ ਬਰਬਾਦੀ punjab ਨੇ ਝੱਲੀ ਆ।
ਹੂੰ
ਤੇ ਅੱਜ ਜੇ ਕਿਸੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਇੱਕ punjab ਦੇ ਨੌਜਵਾਨ ਸਿੰਗਰ ਨੂੰ, diljit dosanjh ਨੂੰ punjab ਦਾ ਪੁੱਤ ਕਹਿ ਕੇ ਸ਼ਾਬਾਸ਼ੀ ਦਿੱਤੀ ਕਿ punjab ਦਾ ਨਾਂ ਰੋਸ਼ਨ ਰੋਸ਼ਨ ਕਰ ਰਿਹਾ ਹੈ, ਤਾਂ punjab ਕਿੱਥੇ ਹੈ? punjab ਕੋਈ ਚਾਈਨਾ ਦੇ ਵਿੱਚ ਨਹੀਂ ਹੈਗਾ, punjab ਭਾਰਤ ਦੇ ਵਿੱਚ ਹੀ ਆ। ਇਸ ਬਿਆਨ ਤੇ ਤੁਹਾਨੂੰ ਮਾਫੀ ਮੰਗਣੀ ਚਾਹੀਦੀ ਆ। ਅਸੀਂ ਪੰਜਾਬੀ ਹਾਂ, ਅਸੀਂ ਭਾਰਤੀ ਵੀ ਹਾਂ, ਪਰ ਇਹ ਤੁਹਾਡਾ ਬਿਆਨ ਬਿਲਕੁਲ ਸ਼ਰਮਨਾਕ ਹੈ, ਹਾਸੋਹੀਣਾ, ਤੇ ਸਾਨੂੰ ਸ਼ਰਮ ਆਉਂਦੀ ਹੈ ਕਿ ਤੁਸੀਂ ਇਹੋ ਜਿਹਾ ਬਿਆਨ ਦਿੱਤਾ, ਤੇ ਤੁਹਾਨੂੰ ਸ਼ਰਮ ਆਉਣੀ ਚਾਹੀਦੀ ਆ ਇਸ ਬਿਆਨ ਤੇ ਕਿ ਤੁਸੀਂ ਆ ਸਿਰ ਦਸਤਾਰ ਬੰਨੀ ਹੋਈ ਆ, ਪਰ ਦਸਤਾਰ ਬੰਨ੍ਹ ਕੇ ਦਸਤਾਰ ਵਾਲਾ ਕੰਮ ਨਹੀਂ ਕਰ ਰਹੇ।
ਹੂੰ ਬਿਲਕੁਲ। ਹੂੰ
ਹਰਿਆਣਾ ਕਮੇਟੀ ਕੀ ਹੋ ਰਹੀ ਆ, ਕੀ ਕੁਝ ਹੋ ਰਿਹਾ, ਉਹਦੇ ਬਾਰੇ ਤੁਹਾਡੀ ਆਵਾਜ਼ ਨਹੀਂ ਖੁੱਲਦੀ। ਹਰਿਆਣੇ ਸਿੱਖਾਂ ਦੇ ਘਰ ਢਾਹ ਦਿੱਤੇ ਜਾਂਦੇ ਨੇ, ਤੁਹਾਡੀ ਆਵਾਜ਼ ਨਹੀਂ ਖੁੱਲਦੀ। ਦਿੱਲੀ ਕਮੇਟੀ ਤੁਸੀਂ ਸਿੱਧੀ ਹੋ ਤੇ ਹਰਿਆਣਾ ਕਮੇਟੀ ਆਰਐਸਐਸ ਤੇ ਬੀਜੇਪੀ ਦੇ ਥੱਲੇ ਸੁਭਾ ਦਿੱਤੀ। ਹੋਰ ਕਿੰਨਾ ਕੁ ਥੱਲੇ ਜਾਓਗੇ ਸਿਰਸਾ ਸਾਹਿਬ, ਕਿੰਨੀ ਕੁ ਆਪਣੀ ਜ਼ਮੀਰ ਨੂੰ ਥੱਲੇ ਗਿਰੋਗੇ? ਇਹੋ ਜਿਹੀ ਕਿਹੜੀ ਬੀਜੇਪੀ ਨੇ ਤੁਹਾਡੀ ਸੰਘੀ ਘੋਟ ਰੱਖੀ ਆ ਜਿਹੜਾ ਬਾਰ-ਬਾਰ ਤੁਸੀਂ ਸਿੱਖਾਂ ਨਾਲ ਤੇ punjab ਨਾਲ ਧਰੋਕ ਮਾਰ ਰਹੇ ਹੋ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰ ਸਿੱਖ ਦੇ ਤੁਹਾਨੂੰ ਇਹ ਸਵਾਲਾਂ ਦੇ ਜਵਾਬ ਦੇਣ ਲਈ ਤਿਆਰ ਰਹੋ, ਹਰ ਪੰਜਾਬੀ ਦੇ।
ਹੂੰ ਬਿਲਕੁਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਦੋਸਤੋ, diljit dosanjh ਜੀ ਨੇ ਪੂਰੀ ਦੁਨੀਆ ਦੇ ਵਿੱਚ punjab, ਪੰਜਾਬੀ ਦਾ ਨਾਮ ਉੱਚਾ ਕੀਤਾ ਹੈ, ਦੇਸ਼ ਦਾ ਨਾਮ ਉੱਚਾ ਕੀਤਾ ਹੈ, ਜਿਸ ਦੇ ਕਿ ਮੈਡਮ ਤੁਸਾਦ ਦੇ ਮਿਊਜ਼ੀਅਮ ਤੱਕ ਮੋਮ ਦੇ ਪੁਤਲੇ ਲੱਗੇ ਨੇ। ਤੇ ਉੱਥੇ ਹੀ diljit dosanjh Canada ਦੇ ਵਿੱਚ ਸ਼ੋਅ ਕਰਨ ਦੇ ਲਈ ਪਹੁੰਚੇ, ਜਿੱਥੇ ਕੈਨੇਡਾ ਦੇ ਪ੍ਰਧਾਨ ਮੰਤਰੀ justin trudeau ਵੀ ਪਹੁੰਚੇ ਤੇ ਉਹਨਾਂ ਨੇ ਇਸ ਮੌਕੇ diljit dosanjh ਦੀ ਉਸਤਤ ਕਰਦੇ ਹੋਏ, ਵਡਿਆਈ ਕਰਦੇ ਹੋਏ ਕਿਹਾ ਕਿ diljit dosanjh punjab ਤੋਂ ਉੱਠ ਕੇ ਅੱਜ ਸਾਡੇ ਦੇਸ਼ ਕੈਨੇਡਾ ਦੇ ਵਿੱਚ ਧੂਮਾਂ ਪਾ ਰਿਹਾ ਹੈ। ਤੇ ਉਹਨਾਂ ਨੇ ਇਸ ਮਾਮਲੇ ਦੇ ਵਿੱਚ diljit dosanjh ਦੀ ਪਿੱਠ ਵੀ ਥਪਥਪਾਈ ਤੇ ਉੱਥੇ ਹੀ ਪਰ ਦੇਸ਼ ਦੇ ਵਿੱਚ ਕੁਝ ਲੋਕਾਂ ਨੂੰ ਇਸ ਗੱਲ ਕਰਕੇ ਮਿਰਚਾਂ ਲੱਗ ਗਈਆਂ।
ਹੂੰ
ਮਨਜਿੰਦਰ ਸਿਰਸਾ, ਜਿਸ ਨੇ ਕਿ ਕਿਹਾ ਕਿ justin trudeau ਨੇ ਕਿਉਂ ਕਿਹਾ ਪੰਜਾਬ ਦਾ ਪੁੱਤ ਦਿਲਜੀਤ ਨੂੰ, ਉਸਨੇ ਭਾਰਤ ਦਾ ਪੁੱਤ ਕਹਿਣਾ ਸੀ।
ਹੂੰ
ਦੋਸਤੋ, ਇਹ ਉਹ ਲੋਕ ਨੇ ਜਿਹੜੇ ਖਾਂਦੇ ਪੰਜਾਬ ਦਾ ਨੇ, ਪੰਜਾਬ ਦੇ ਕਰਕੇ ਦੁਨੀਆ ਦੇ ਵਿੱਚ ਜਾਣੇ ਜਾਂਦੇ ਨੇ, ਪਰ ਜਦੋਂ ਗੱਲ ਪੰਜਾਬ ਦੀ ਹੁੰਦੀ ਹੈ ਤਾਂ ਇਹ ਪੂੰਛਾਂ ਚੱਕ ਕੇ ਪੰਜਾਬੀਆਂ ਨੂੰ ਹੀ ਵੱਢਣ ਤੁਰਦੇ ਨੇ। ਤੁਹਾਡੇ ਇਸ ਬਾਰੇ ਕੀ ਕਹਿਣਾ, ਜਰੂਰ ਕਮੈਂਟ ਕਰਨਾ। ਉੱਥੇ ਹੀ ਅਕਾਲੀ ਦਲ ਦੇ ਯੂਥ ਵਰਕਰ ਵੱਲੋਂ, ਯੂਥ ਪ੍ਰਧਾਨ ਵੱਲੋਂ ਇਸ ਮੌਕੇ ਮਨਜਿੰਦਰ ਸਿਰਸਾ ਦੀ ਕਾਫੀ ਲਾਹ ਕੀਤੀ ਗਈ। ਦੱਸ ਦਈਏ ਕਿ ਮਨਜਿੰਦਰ ਸਿਰਸਾ ਨੂੰ ਕਾਫੀ ਜ਼ਿਆਦਾ ਘੇਰਿਆ ਜਾ ਰਿਹਾ ਹੈ ਕਿ ਫਿਰ ਕੀ ਹੋਇਆ ਜੇ justin trudeau ਨੇ diljit dosanjh ਨੂੰ ਪੰਜਾਬ ਦਾ ਪੁੱਤ ਕਹਿ ਦਿੱਤਾ, ਪੰਜਾਬੀ ਹੈ ਤੇ ਪੰਜਾਬੀ ਹੀ ਰਹੇਗਾ, ਪੰਜਾਬੀ ਹੋਣ ਤੇ ਸਾਨੂੰ ਮਾਣ ਹੈ। ਅਤੇ ਫਿਰ ਕੀ ਹੋ ਗਿਆ ਜੇਕਰ ਉਸਨੇ ਪੰਜਾਬ ਦਾ ਪੁੱਤ ਕਿਹਾ, ਪੰਜਾਬ ਵੀ ਤਾਂ ਦੇਸ਼ ਦੇ ਵਿੱਚ ਹੀ ਹੈ, ਉਸਨੇ ਕਿਹੜਾ ਇਹ ਕਹਿਤਾ ਕਿ ਦੇਸ਼ ਪੰਜਾਬ ਤੋਂ ਆਇਆ ਹੈ। ਤੇ ਸੋ ਦੋਸਤੋ, ਤੁਹਾਡਾ ਇਸ ਬਾਰੇ ਕੀ ਕਹਿਣਾ, ਜਰੂਰ ਕਮੈਂਟ ਕਰਨਾ। ਤੇ ਅਜਿਹੇ ਲੋਕਾਂ ਬਾਰੇ ਤੁਹਾਡਾ ਕੀ ਕਹਿਣਾ ਜਿਹੜੇ ਇਸ ਤਰ੍ਹਾਂ ਪੰਜਾਬ ਦੀ ਗੱਲ ਹੋਣ ਤੇ ਇਸ ਤਰ੍ਹਾਂ ਇਹਨਾਂ ਨੂੰ ਸੱਤੀ ਕੱਪੜੀ ਅੱਗ ਲੱਗ ਜਾਂਦੀ ਹੈ? ਅਜਿਹੇ ਲੋਕਾਂ ਬਾਰੇ ਆਪਣੇ ਵਿਚਾਰ ਜ਼ਰੂਰ ਕਮੈਂਟਾਂ ਦੇ ਵਿੱਚ ਸ਼ੇਅਰ ਕਰਕੇ ਜਾਣਾ। ਕੀ ਤੁਹਾਨੂੰ ਲੱਗਦਾ ਹੈ ਕਿ justin trudeau ਦਾ ਜੋ ਵਿਚਾਰ, ਜੋ ਬਿਆਨ ਹੈ, ਉਹ ਜੋ ਪੰਜਾਬ ਦਾ ਪੁੱਤ ਦਿਲਜੀਤ ਨੂੰ ਕਿਹਾ ਹੈ, ਉਹ ਸਹੀ ਹੈ ਜਾਂ ਫਿਰ ਨਹੀਂ? ਯੈਸ ਜਾਂ ਨੋ ਦੇ ਵਿੱਚ ਜ਼ਰੂਰ ਆਪਣੀ ਰਾਏ ਕਮੈਂਟਾਂ ਦੇ ਵਿੱਚ ਦੱਸਣਾ।
ਓਕੇ ਜੀ, ਇਹ ਰਿਪੋਰਟ ਤੁਸੀਂ ਵੇਖੀ ਹੈ ਇੱਥੇ ਜੀ, ਜੇ ਸਿਰਸਾ ਨੇ ਬੀਜੇਪੀ ਦੇ ਨੇਤਾ, ਨਾਲ ਹੀ ਉਹ ਗੁਰਦੁਆਰੇ ਦੇ ਪ੍ਰਧਾਨ ਵੀ ਨੇ, ਉਹਨਾਂ ਨੂੰ ਇੰਨੀਆਂ ਮਿਰਚਾਂ ਕਿਉਂ ਲੱਗੀਆਂ? ਸਿਰ ਤੇ ਉਹਨਾਂ ਨੇ ਦਸਤਾਰ ਬੰਨ੍ਹੀ ਹੁੰਦੀ ਹੈ ਤੇ ਨਾਲ ਜੀ ਉਹ ਪੰਜਾਬ ਦੀ ਗੱਲ ਆਉਂਦੀ ਹੈ ਤੇ ਪੰਜਾਬੀਆਂ ਦੀ ਗੱਲ ਆਉਂਦੀ ਹੈ ਤੇ ਇੰਨੇ ਕਿਉਂ ਸੜ ਜਾਂਦੇ ਨੇ, ਬਲ ਜਾਂਦੇ ਨੇ? ਆਖਿਰ ਉਹਨਾਂ ਦੀ ਦੁਮ ਤੇ ਕਿਹਨੇ ਪੈਰ ਰੱਖਿਆ ਦਾ ਕਿ ਉਹਨਾਂ ਨੂੰ ਐਡੀ ਫਿਕਰ ਹੈ ਕਿ ਜਿੱਥੇ ਵੀ ਪੰਜਾਬ ਦੀ ਕਿਤੇ ਤਾਰੀਫ ਹੋਣ ਲੱਗ ਪੈਂਦੀ ਹੈ ਤੇ ਉਹ ਬੋਲ ਪੈਂਦੇ ਨੇ? ਤੇ ਕੋਈ ਤੇ ਇੱਥੇ ਮੈਂ ਕਹਿੰਦੀ ਪਈ ਸਾਂ ਕੋਈ ਕੁਛ ਤੇ ਦਾਲ ਵਿੱਚ ਕਾਲਾ ਹੈ ਕਿ ਉਹ ਜਿਹੜਾ ਗੱਲ ਗੱਲ ਤੇ ਜਿਹੜਾ ਬੀਜੇਪੀ ਤੇ ਹਮਾਇਤੀ ਬਣ ਕੇ ਪੰਜਾਬ ਦੇ ਖਿਲਾਫ ਗੱਲਾਂ ਕਰਦੇ ਨੇ, ਜਾਂ ਬੀਜੇਪੀ ਜਿਹੜੀ ਹੈ ਪੰਜਾਬ ਦੇ ਖਿਲਾਫ ਜਿਹੜਾ ਡਿਫਰੈਂਟ ਜਿਹੜੇ ਐਕਸ਼ਨਸ ਉਹ ਲੈਂਦੀ ਨਜ਼ਰ ਆਉਂਦੀ ਹੈ। ਬਿਲਕੁਲ ਉਹੀ ਕਿਰਦਾਰ ਜਿਹੜਾ ਇਹ ਵੀ ਅਦਾ ਕਰਦੇ ਪਏ ਨੇ। ਬਹੁਤ ਅਫਸੋਸ ਦੀ ਗੱਲ ਹੈ, ਵੇਖ ਕੇ ਮੈਨੂੰ ਕਾਫੀ ਜ਼ਿਆਦਾ ਹੈਰਤ ਹੋਈ, ਸ਼ੌਕ ਵੀ ਲੱਗਿਆ ਕਿ ਇੱਕ ਬੰਦਾ ਜਿਹੜਾ ਆਪ ਵੀ ਪੰਜਾਬੀ ਹੈ ਤੇ ਉਹਨੂੰ ਆਖਿਰ ਕੀ ਮਸਲਾ ਹੈ ਕਿ ਪੰਜਾਬੀਆਂ ਦੀ ਤਾਰੀਫ ਹੁੰਦੀ ਪਈ ਹੈ ਤੇ ਉਹਨਾਂ ਨੂੰ ਮਸਲਾ ਹੈ, ਤੇ ਪੰਜਾਬ ਦਾ ਪੁੱਤ ਕਹਿ ਦਿੱਤਾ ਤੇ ਉਹਦੇ ਵਿੱਚ ਕਿਹੜੀ ਮਾੜੀ ਗੱਲ ਹੈ? ਪੰਜਾਬ ਇੰਡੀਆ ਦਾ ਹੀ ਹਿੱਸਾ ਹੈ, ਪੰਜਾਬ ਦੇ ਲੋਕ ਜਿਹੜੇ ਨੇ ਉਹ ਇੰਡੀਆ ਦੇ ਹੀ, ਠੀਕ ਹੈ, ਦੇ ਵਿੱਚ ਹੀ ਰਹਿੰਦੇ ਨੇ ਤੇ ਇਹਦੇ ਵਿੱਚ ਐਡੀ ਕੋਈ ਸੜਨ ਭੁੱਜਣ ਵਾਲੀ ਗੱਲ ਨਹੀਂ ਸੀ ਕਿ ਜੇ ਸਿਰਸਾ ਨੇ ਆਪਣੇ ਮੂੰਹ 'ਚ ਕਾਫੀ ਜਿਹੜਾ ਠੀਕ ਹੈ ਮਿਰਚਾਂ ਕੱਢੀਆਂ ਨੇ ਤੇ ਖਿਲਾਫ ਜਿਹੜਾ ਗੱਲਾਂ ਕੀਤੀਆਂ ਨੇ ਤੇ ਬਹੁਤ ਸਾਰੇ ਲੋਕਾਂ ਨੂੰ ਬਹੁਤ ਬਹੁਤ ਜ਼ਿਆਦਾ ਤਪ ਚੜ੍ਹੀ ਹੈ ਇਹਦੇ ਤੇ। ਤੇ ਇੱਥੇ ਜੀ ਮੈਂ justin trudeau ਦੀ ਗੱਲ ਕਰਾਂਗੀ, ਉਹਨਾਂ ਨੇ ਬਹੁਤ ਜ਼ਿਆਦਾ ਚੰਗੇ ਤਰੀਕੇ ਨਾਲ ਠੀਕ ਹੈ, ਤਾਰੀਫ ਕੀਤੀ ਹੈ diljit dosanjh ਨੂੰ, ਬਹੁਤ ਬਹੁਤ ਜ਼ਿਆਦਾ ਉਹਨਾਂ ਨੂੰ ਕੰਗ੍ਰੈਚੁਲੇਸ਼ਨ ਬੋਲਿਆ, ਜਿਹੜੇ ਵੱਡਾ ਰਿਕਾਰਡ ਉੱਥੇ ਬਣਾਇਆ ਹੈ, ਠੀਕ ਹੈ, ਰੋਜਰ ਸੈਂਟਰ 'ਚ। ਲਾਈਕ ਹਜੇ ਪਿੱਛੇ ਹਿਸਟਰੀ ਵਿੱਚ ਕਦੇ ਇੰਝ ਲੋਕਾਂ ਨੇ ਕਨਸਰਟ ਅਟੈਂਡ ਨਹੀਂ ਕੀਤਾ ਜਿੰਝ diljit dosanjh ਨੇ ਦਾ ਜਿਹੜਾ ਕਨਸਰਟ ਹੈ ਲੋਕਾਂ ਨੇ ਉੱਥੇ ਅਟੈਂਡ ਕੀਤਾ। ਤੇ ਇਹ ਇੱਕ ਬਹੁਤ ਵੱਡਾ ਇੱਕ ਹਿਸਟੋਰਿਕ ਵਿਕਟਰੀ ਜਿਹੜੀ ਹੈ ਉਹ punjab ਲਈ ਦੇ ਲਈ ਬਣ ਚੁੱਕੀ ਹੈ, ਇੰਡੀਆ ਦੇ ਲਈ ਇੱਕ ਬਹੁਤ ਅਹਿਮ ਵਿਕਟਰੀ ਬਣ ਚੁੱਕੀ ਹੈ। ਤੁਸੀਂ ਕੀ ਕਹੋਗੇ ਇਹਦੇ ਬਾਰੇ? ਤੁਹਾਡਾ ਕੀ ਕਹਿਣਾ? ਤੁਸੀਂ ਜੋ ਵੀ ਕਹਿਣਾ ਚਾਹੁੰਦੇ ਹੋ ਲਾਜ਼ਮੀ ਦੱਸੋ ਕਮੈਂਟ ਸੈਕਸ਼ਨ 'ਚ। ਵੀਡੀਓ ਨੂੰ ਤੁਸੀਂ ਲਾਈਕ ਤੇ ਸ਼ੇਅਰ ਕਰੋ। ਆਪਣਾ ਖਿਆਲ ਰੱਖੋ, ਆਪਣੇ ਇਸ ਚੈਨਲ ਦਾ ਵੀ। ਤੁਹਾਡੇ ਨਾਲ ਫਿਰ ਤੋਂ ਮੁਲਾਕਾਤ ਹੁੰਦੀ। ਸਤਿ ਸ਼੍ਰੀ ਅਕਾਲ ਜੀ।